ਪਾਕਿਸਤਾਨ ਦੇ ਵਿੱਚ ਜੋ ਆਪਰੇਸ਼ਨ ਸਿੰਦੂਰ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। LOC ਦੇ ਵਿੱਚ ਭਾਵੇਂ ਗੱਲ ਕਰ ਲਈਏ, ਭਾਵੇਂ ਗੱਲ ਕਰ ਲਈਏ ਜੰਮੂ ਕਸ਼ਮੀਰ ਦੀ, ਅਜਿਹੇ ਦੇ ਵਿੱਚ ਪਾਕਿਸਤਾਨ ਦੇ ਨਾਲ ਲੜਦਾ ਲੜਦਾ ਸਾਡਾ ਇੱਕ ਜਵਾਨ ਜੋ ਹੈ ਸ਼ਹੀਦ ਹੋਇਆ ਹੈ, ਜਿਸ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਆਖਰੀ ਸਾਹਾਂ ਤੱਕ ਜੋ ਸਾਡਾ ਨੌਜਵਾਨ ਹੈ, ਸਾਡਾ ਵੀਰ ਜੋ ਹੈ, ਜੋ ਲਗਾਤਾਰ ਪਾਕਿਸਤਾਨ ਦੇ ਵੱਲੋਂ ਜੋ ਗੋਲੀਬਾਰੀ ਕੀਤੀ ਜਾ ਰਹੀ ਸੀ, ਉਸ ਦਾ ਸਾਹਮਣਾ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਜਵਾਬ ਲਗਾਤਾਰ ਦਿੱਤਾ ਜਾ ਰਿਹਾ ਸੀ। ਅਜਿਹੇ ਦੇ ਵਿੱਚ ਜਦੋਂ ਪਾਕਿਸਤਾਨ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈਗੀ ਤਾਂ ਪਾਕਿਸਤਾਨ ਹਮਲੇ ਦੇ ਵਿੱਚ ਪੀੜਤ ਜੋ ਹੈ ਦਿਨੇਸ਼ ਕੁਮਾਰ ਜੋ ਨੇ ਉਹ ਹੋ ਜਾਂਦੇ ਨੇ, ਜ਼ਖਮੀ ਹੋ ਜਾਂਦੇ ਨੇ। ਉਹਨਾਂ ਦੇ ਨਾਲ ਹੋਰ ਵੀ ਸਾਥੀ ਮੌਜੂਦ ਹੁੰਦੇ ਨੇ ਜੋ ਮੌਕੇ ਤੇ ਜਾਂਦੇ ਨੇ ਤੇ ਪਾਕਿਸਤਾਨੀਆਂ ਦੇ ਨਾਲ ਜੋ ਹੈ ਡਟ ਕੇ ਮੁਕਾਬਲਾ ਕਰਦੇ ਨੇ। ਲੇਕਿਨ ਪਾਕਿਸਤਾਨ ਦੇ ਵੱਲੋਂ ਕੀਤੇ ਗਏ ਹਮਲੇ ਦੇ ਵਿੱਚ ਚਾਰ ਸਾਥੀਆਂ ਸਣੇ ਦਿਨੇਸ਼ ਕੁਮਾਰ ਵੀ ਜੋ ਹੈ ਉਹ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਡਾਕਟਰਾਂ ਦੇ ਵੱਲੋਂ ਮ੍ਰਿਤਕ ਜੋ ਦਿਨੇਸ਼ ਕੁਮਾਰ ਨੇ ਉਹਨਾਂ ਨੂੰ ਐਲਾਨਿਆ ਗਿਆ, ਜਿਸ ਤੋਂ ਬਾਅਦ ਦਿਨੇਸ਼ ਕੁਮਾਰ ਜਿਹੜੇ ਨੇ ਉਹਨਾਂ ਨੂੰ ਸ਼ਹੀਦ ਐਲਾਨਿਆ ਗਿਆ ਹੈਗਾ ਤੇ ਇਸੇ ਦੇ ਨਾਲ ਜਿਹੜੇ ਚਾਰ ਹੋਰ ਜਵਾਨ ਸੀਗੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ, ਦਿਨੇਸ਼ ਕੁਮਾਰ ਸਾਡਾ ਸ਼ਹੀਦ ਵੀਰ ਜੋ ਹੈ ਉਹਨਾਂ ਨੇ ਮੋਰਚਾ ਸਾਂਭਿਆ ਹੋਇਆ ਸੀ ਚਾਰ ਸਾਥੀਆਂ ਦੇ ਨਾਲ। ਸ਼ਹੀਦ ਦਿਨੇਸ਼ ਸ਼ਰਮਾ ਦੇ ਪਿਤਾ ਜੋ ਨੇ ਦਇਆ ਚੰਦ ਸ਼ਰਮਾ, ਉਹਨਾਂ ਨੇ ਦੱਸਿਆ ਹੈ ਕਿ ਜੋ ਦਿਨੇਸ਼ ਨੇ ਉਹ ਪੰਜ ਭਰਾ ਨੇ, ਜਿਸ ਦੇ ਵਿੱਚੋਂ ਸਭ ਤੋਂ ਵੱਡਾ ਦਿਨੇਸ਼ ਸੀ। ਉਹਨਾਂ ਦੇ ਦੋ ਹੋਰ ਭਰਾ ਨੇ ਜੋ ਉਹ ਵੀ ਆਰਮੀ ਦੇ ਵਿੱਚ ਨੇ। ਉਹਨਾਂ ਦੇ ਜੋ ਕਜ਼ਨ ਭਰਾ ਮੁਕੇਸ਼ ਨੇ ਉਹ ਵੀ ਆਰਮੀ ਦੇ ਵਿੱਚ ਮੈਡੀਕਲ ਵਿੰਗ ਦੇ ਵਿੱਚ ਨੇ। ਉਹਨਾਂ ਦੱਸਿਆ ਹੈ ਕਿ ਦਿਨੇਸ਼ ਜੋ ਨੇ ਉਹ ਆਰਮੀ ਦੀ ਆਰਟਿਲਰੀ ਡਿਵੀਜ਼ਨ 5 ਮੀਡੀਅਮ ਦੇ ਵਿੱਚ ਤਾਇਨਾਤ ਸੀ। ਉਹ ਦੁਸ਼ਮਣਾਂ ਦੇ ਨਾਲ ਲਗਾਤਾਰ ਹੀ ਟਾਕਰਾ ਕਰ ਰਹੇ ਸੀ। ਫਾਇਰਿੰਗ ਜਦੋਂ ਦੁਸ਼ਮਣਾਂ ਦੇ ਵੱਲੋਂ, ਪਾਕਿਸਤਾਨ ਦੇ ਵੱਲੋਂ ਕੀਤੀ ਗਈ ਤਾਂ ਜ਼ਖਮੀ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਲਾਜ ਦੇ ਦੌਰਾਨ ਉਹ ਸ਼ਹੀਦ ਹੋ ਜਾਂਦੇ ਨੇ। ਘਟਨਾ 2 ਦਿਨ ਪਹਿਲੇ ਜੋ ਹੈ ਦਿਨੇਸ਼ ਸ਼ਰਮਾ ਜੋ ਨੇ ਜੋ ਸ਼ਹੀਦ ਹੋ ਚੁੱਕੇ ਨੇ, ਉਹਨਾਂ ਨੇ ਆਪਣੇ ਛੋਟੇ ਭਰਾ ਪੁਸ਼ਪਿੰਦਰ ਦੇ ਨਾਲ ਗੱਲਬਾਤ ਵੀ ਕੀਤੀ ਸੀ। ਉਹਨਾਂ ਦੱਸਿਆ ਸੀ, ਉਹਨਾਂ ਪਹਿਲਾਂ ਪਰਿਵਾਰ ਬਾਰੇ ਪੁੱਛਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਜਦੋਂ ਦੁਬਾਰਾ ਗੱਲ ਹੁੰਦੀ ਹੈ 7 ਮਈ ਨੂੰ ਕਰੀਬ ਰਾਤ 10:30 ਵਜੇ, ਤਾਂ ਉਹਨਾਂ ਦੱਸਿਆ ਸੀ ਕਿ ਉਹ ਜੋ ਹੈ ਜੋ ਜਾ ਰਹੇ ਨੇ, ਲਗਾਤਾਰ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਜਾ ਰਿਹਾ, ਉਹਨਾਂ ਦਾ ਟਾਕਰਾ ਕਰਨ ਦੇ ਲਈ ਜਾ ਰਹੇ ਨੇ, ਜਿਸ ਤੋਂ ਬਾਅਦ ਜੋ ਪ੍ਰਦੀਪ ਨੇ, ਜੋ ਦਿਨੇਸ਼ ਦੇ ਭਰਾ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਇਹ ਦਿੱਤੀ ਗਈ ਕਿ ਸਵੇਰੇ 4 ਵਜੇ ਉਹਨਾਂ ਨੂੰ ਫੇਰ ਤੋਂ ਕਾਲ ਜਿਹੜੀ ਹੈਗੀ ਦਿਨੇਸ਼ ਦੀ ਆਉਂਦੀ ਹੈ, ਪਰ ਉਹ ਪਿਕ ਨਹੀਂ ਕਰ ਪਾਏ, ਜਿਸ ਤੋਂ ਬਾਅਦ ਜੋ ਪ੍ਰਦੀਪ ਹੈ ਉਹਨਾਂ ਨੇ 7 ਵਜੇ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਰਿਸਪਾਂਸ ਨਹੀਂ ਆਇਆ, ਜਿਸ ਤੋਂ ਬਾਅਦ ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਹੈ ਸਿਰਫ ਹੈਲੋ ਦੀ ਆਵਾਜ਼ ਦਿਨੇਸ਼ ਦੇ ਵੱਲੋਂ ਸੁਣਾਈ ਦਿੱਤੀ। ਉਸ ਤੋਂ ਬਾਅਦ ਫੋਨ ਕੱਟ ਗਿਆ। ਉਸ ਤੋਂ ਬਾਅਦ ਜਦੋਂ ਦੁਬਾਰਾ ਕਾਲ ਕੀਤੀ ਤਾਂ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਜੋ ਦਿਨੇਸ਼ ਹੈ ਉਹਨਾਂ ਦੀ ਗਰਦਨ ਦੇ ਵਿੱਚ ਸੱਟ ਲੱਗੀ ਹੋਈ ਹੈ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿਸ ਤੋਂ ਬਾਅਦ ਕੁਝ ਹੀ ਛਣ ਬਾਅਦ ਜੋ ਹੈ ਸ਼ਹੀਦ ਐਲਾਨ ਦਿੱਤਾ ਗਿਆ। ਤਾਂ ਜੋ ਸ਼ਹੀਦ ਦਿਨੇਸ਼ ਨੇ, ਉਹਨਾਂ ਦੇ 4 ਤੇ 8 ਸਾਲ ਦੇ ਦੋ ਬੱਚੇ ਨੇ ਤੇ ਉਹਨਾਂ ਦੀ ਜੋ ਪਤਨੀ ਹੈ ਉਹ ਪ੍ਰੈਗਨੈਂਟ ਦੱਸੀ ਜਾ ਰਹੀ ਹੈ, ਉਹ ਗਰਭਵਤੀ ਨੇ। ਤਾਂ ਲਗਾਤਾਰ ਹੀ ਪਾਕਿਸਤਾਨ ਦੇ ਵੱਲੋਂ ਸੀਜ਼ ਫਾਇਰ ਦਾ ਜੋ ਹੈ ਉਲੰਘਣ ਜੋ ਹੈ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਅਜਿਹੇ ਦੇ ਵਿੱਚ ਜੋ ਸਾਡਾ ਫੌਜੀ ਵੀਰ ਹੈ ਉਸ ਨੇ ਆਪਣੀ ਜਾਨ ਗਵਾਈ ਹੈ, ਸ਼ਹੀਦ ਹੋਇਆ। ਇਸ ਦੇ ਨਾਲ ਹੋਰ ਜਿਹੜੇ 4 ਮਾਸੂਮ ਨੇ ਉਹਨਾਂ ਦੀ ਵੀ ਮੌਤ ਹੋਈ ਹੈ। ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ, ਪਾਕਿਸਤਾਨ ਦੇ ਵੱਲੋਂ 788 ਕਿਲੋਮੀਟਰ ਲੰਬੀ ਕੰਟਰੋਲ ਰੇਖਾ ਦੇ ਨਾਲ ਨਾਲ ਜ਼ਿਆਦਾਤਰ ਥਾਵਾਂ ਤੇ ਮੋਰਟਾਰ ਸ਼ੈਲਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਇਸ ਦੇ ਵਿੱਚ ਪੂੰਛ, ਇਸੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤੰਗਧਾਰ ਅਤੇ ਕੰਟਰੋਲ ਰੇਖਾ ਦੇ ਨਾਲ ਲੱਗਦੇ ਹੋਰ ਪਿੰਡਾਂ ਦੇ ਵਿੱਚ ਕਰੀਬ-ਕਰੀਬ 15 ਲੋਕਾਂ ਦੀ ਮੌਤ ਹੋਈ ਹੈ। ਇਹਨਾਂ ਦੇ ਵਿੱਚ 4 ਬੱਚੇ ਸ਼ਾਮਲ ਨੇ, ਜਿਸ ਦੇ ਵਿੱਚ 14 ਸਾਲ ਦਾ ਆਯਾਨ ਸ਼ਾਮਲ ਹੈ, 12 ਸਾਲ ਦੀ ਅਰੂਬਾ ਸ਼ਾਮਲ ਹੈ, ਦੋਵੇਂ ਹੀ ਭੈਣ ਭਰਾ ਸੀ। ਤਾਂ ਇਸੇ ਦੇ ਨਾਲ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ, 7 ਸਾਲ ਦੀ ਮਰੀਅਮ ਖਾਤੂਨ ਅਤੇ 13 ਸਾਲ ਦਾ ਵਿਹਾਨ ਭਾਰਗਵ ਜਿਹੜਾ ਹੈਗਾ ਉਹ ਵੀ ਇਸ ਦੇ ਵਿੱਚ ਸ਼ਾਮਲ ਹੈ, ਜਿਨ੍ਹਾਂ ਦੀ ਮੌਤ ਹੋਈ ਹੈਗੀ। ਤਾਂ ਤੁਹਾਨੂੰ ਦੱਸ ਦਈਏ ਲਗਾਤਾਰ ਹੀ ਜੋ ਹੈ LOC ਉੱਤੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਸਰਹੱਦੀ ਖੇਤਰ ਦੇ ਵਿੱਚ ਗੋਲੀਬਾਰੀ ਸਵੇਰੇ 2 ਵਜੇ ਦੇ ਕਰੀਬ ਸ਼ੁਰੂ ਹੋ ਗਈ ਸੀ, ਜਿਸ ਦੇ ਨਾਲ ਦਰਜਨਾਂ ਰਿਹਾਇਸ਼ੀ ਘਰਾਂ ਨੂੰ ਨੁਕਸਾਨ ਪਹੁੰਚਿਆ ਅਤੇ ਧਮਾਕਿਆਂ ਦੀ ਉੱਚੀ ਆਵਾਜ਼ ਸੁਣ ਕੇ ਲੋਕਾਂ ਨੂੰ ਭੱਜਣ ਦੇ ਲਈ ਮਜਬੂਰ ਹੋਣਾ ਪਿਆ। ਮੌਕੇ ਤੇ ਸਥਿਤੀ ਦੀ ਨਿਗਰਾਨੀ ਕਰ ਰਹੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਪਾਕਿਸਤਾਨ ਦੇ ਵੱਲੋਂ ਭਾਰੀ ਤੋਪਖਾਨੇ ਅਤੇ ਮੋਰਟਾਰ ਦੀ ਵਰਤੋਂ ਕੀਤੀ ਗਈ ਹੈ, ਜਿਸ ਦੇ ਵਿੱਚ ਮਾਨਕੋਟ, ਮੇਂਢਰ, ਟਾਂਡੀ ਤੇ ਇਸ ਦੇ ਨਾਲ ਪੂੰਛ ਕਸਬੇ ਦੇ ਵਿੱਚ ਦਰਜਨ ਜਿਹੜੇ ਨੇ ਅੱਗੇ ਵਾਲੇ ਜਿਹੜੇ ਪਿੰਡ ਨੇ, ਇਸੇ ਦੇ ਨਾਲ ਸੰਘਣੀ ਆਬਾਦੀ ਵਾਲੇ ਨਾਗਰਿਕ ਜਿਹੜੇ ਇਲਾਕੇ ਨੇ ਉਹਨਾਂ ਨੂੰ ਨਿਸ਼ਾਨਾ ਲਗਾਤਾਰ ਬਣਾਇਆ ਜਾ ਰਿਹਾ ਹੈ। ਤਾਂ ਜਿਸ ਤਰੀਕੇ ਦੇ ਨਾਲ ਸਾਡਾ ਵੀਰ ਜਵਾਨ ਸ਼ਹੀਦ ਹੋਇਆ, ਜਿਨ੍ਹਾਂ ਨੂੰ ਲੈ ਕੇ ਹਰਿਆਣਾ ਦੇ ਸੀਐਮ ਜੋ ਨੇ ਨਾਇਬ ਸੈਣੀ, ਉਹਨਾਂ ਦੇ ਵੱਲੋਂ ਜੋ ਹੈ ਸ਼ਰਧਾਂਜਲੀ ਵੀ ਦਿੱਤੀ ਗਈ ਹੈਗੀ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਹੈਗਾ। ਤਾਂ ਜੋ ਦਿਨੇਸ਼ ਹੈ ਉਹ ਹਰਿਆਣਾ ਦੇ ਰਹਿਣ ਵਾਲੇ ਸੀਗੇ, ਜੋ ਕਿ ਲਗਾਤਾਰ ਹੀ ਜੋ ਪਾਕਿਸਤਾਨੀ ਜੋ ਹੈਗੇ ਆਰਮੀ ਉਹਨਾਂ ਦੇ ਨਾਲ ਲਗਾਤਾਰ ਹੀ ਟਾਕਰਾ ਕੀਤਾ ਜਾ ਰਿਹਾ ਸੀ, ਉਹਨਾਂ ਦੇ ਵੱਲੋਂ ਹਮਲਾ ਜੋ ਕੀਤਾ ਜਾ ਰਿਹਾ ਸੀ, ਤਾਂ ਮੋਰਚਾ ਜੋ ਹੈ ਉਹ ਸਾਂਭਣ ਲਈ ਦਿੱਤਾ ਗਿਆ ਸੀ। ਦਿਨੇਸ਼ ਕੁਮਾਰ ਜੋ ਸਾਡੇ ਸ਼ਹੀਦ ਵੀਰ ਨੇ, ਉਹਨਾਂ ਨੂੰ ਜੋ ਹੈ ਮੋਰਚਾ ਸਾਂਭਣ ਲਈ ਦਿੱਤਾ ਗਿਆ ਸੀ। ਜਦੋਂ ਉਹ ਜੋ ਹੈ ਸਾਹਮਣਾ ਕਰਦੇ ਨੇ ਪਾਕਿਸਤਾਨ ਦੇ ਵੱਲੋਂ ਕੀਤੇ ਹਮਲੇ ਦਾ, ਜਿਸ ਦੇ ਕਾਰਨ ਉਹ ਜ਼ਖਮੀ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਐਲਾਨਿਆ ਗਿਆ ਤੇ ਅੱਜ ਦੱਸਿਆ ਜਾ ਰਿਹਾ ਕਿ ਅੱਜ ਪਿੰਡ ਦੇ ਵਿੱਚ ਪਾਰਥਿਵ ਜੋ ਸਰੀਰ ਹੈ ਉਹਨਾਂ ਦਾ ਪਹੁੰਚੇਗਾ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਜੋ ਹੈ ਕੀਤਾ ਜਾਵੇਗਾ।